ਦਿਨਾਂ ਦੇ ਵਿੱਚ ਤਾਂ ਰੈਂਚ ਐਂ ਚੱਲਦੇ ਆ, ਮੇਰੇ ਹਿਸਾਬ ਨਾਲ ਸੁੱਤੇ ਪਏ ਵੀ ਕਈ ਐਂ ਕਰੀ ਜਾਂਦੇ ਹੋਣਗੇ। ਤੇ ਮਿੱਤਰੋ, ਐਤਕੀ ਬਹੁਤਿਆਂ ਨੇ ਤਾਂ ਵੇਚਤੀਆਂ ਤੇ ਮੈਨੂੰ ਲੱਗਦਾ ਜਿਨ੍ਹਾਂ ਕੋਲ ਰਹਿ ਗਈਆਂ, ਅੱਧੇ ਇਦੂੰ ਸੀਜ਼ਨ ਤੋਂ ਬਾਅਦ ਵੇਚ ਦੇਣਗੇ, ਜੈ ਹਿਸਾਬ ਨਾਲ ਗੱਠਾਂ ਨੇ ਤੂੜੀ ਦਾ ਰੇਟ ਖਰਾਬ ਕੀਤਾ ਪਿਆ। ਤੇ ਤੁਹਾਡੇ ਹਿਸਾਬ ਨਾਲ ਐਤਕੀ ਟਰਾਲੀ ਦਾ ਕੀ ਰੇਟ ਚੱਲੂਗਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਜਿਹੜੇ ਭਰਾ ਤੂੜੀ ਵਾਲੇ ਰੀਪਰ ਦਾ ਪੰਗਾ ਲੈਣ ਲੱਗੇ ਆ, ਉਹਨਾਂ ਨੂੰ ਨਿੱਕੀ ਜਿਹੀ ਗੱਲ ਤੋਂ ਕਰਾ ਦਈਏ ਜਾਣੂ। ਤੂੜੀ ਦਾ ਰੇਟ ਤੁਹਾਨੂੰ ਐਤਕੀ ਦੱਸ ਦਿੰਦੇ ਆ ਕੀ ਰਹਿਣਾ ਕੀ ਨਹੀਂ। ਆਪਣੇ ਕੋਲ ਬੰਦਾ ਆਇਆ ਪਿਆ ਕਿਉਂਕਿ ਸ਼ੈੱਡ ਕਰਨਾ ਸੀਗਾ ਵਿਹਲਾ, ਉਹਦੀ ਕੰਧ ਡਿੱਗ ਪਈ ਸੀ ਤੇ ਕੰਧ ਕਰਨੀ ਆ ਦੁਬਾਰਾ। ਤੇ ਆਪਾਂ ਸਾਰਾ ਕੁਝ ਤੁਹਾਨੂੰ ਦੱਸ ਦਿੰਦੇ ਆ ਪੁੱਛ ਕੇ ਵੀ ਕੀ ਰੇਟ ਰਹੂਗਾ ਐਤਕੀ, ਕੀ ਨਹੀਂ। ਤੇ ਐਤਕੀ ਦੱਸ ਆਪਣੇ ਮਿੱਤਰਾਂ ਨੂੰ ਵੀ ਤੂੜੀ ਵਾਲੀ ਮਸ਼ੀਨ ਦਾ ਕਿੰਨਾ ਕੁ ਫਾਇਦਾ ਰਹੂਗਾ?
ਫਾਇਦਾ ਕੁਛ ਕੁਛ ਠੀਕ ਰਹੂਗਾ।
ਹੈਂ?
ਕੁਛ ਕੁਛ ਹੀ ਰਹਿਣਾ।
ਰੇਟ ਕੀ ਰਹੂਗਾ ਤੇਰੇ ਹਿਸਾਬ ਨਾਲ?
ਰੇਟ ਤਾਂ ਬਸ ਇਹਦੇ ਵੇਦੇ ਰਹਿਣਾ ਐਤਕੀ।
ਹੈਂ?
ਇਹਦੇ ਵੇਦੇ ਰਹਿਣਾ ਹੈ।
ਆਈਡੀਆ ਕੋਈ?
ਆਈਡੀਆ ਬਸ ਇੰਨਾ ਹੀ ਇੱਥੇ ਹੀ ਹੈ ਵੀ 250 300 ਦੇ ਵਿੱਚ ਹੀ ਰਹਿਣਾ ਰੇਟ ਤਾਂ।
ਹੁਣ ਇਸ ਟਾਈਮ ਕਿੰਨਾ?
ਇਸ ਟਾਈਮ 300 ਹੀ ਹੈ ਮੌਕੇ ਤੇ।
ਲੈ ਯਾਰ, ਤੂੰ ਤਾਂ ਫਿਰ ਤੂੰ ਤਾਂ ਜਿਨ੍ਹਾਂ ਨੇ
ਹੋ ਗਿਆ। ਲਿਆ ਆਇਆ ਸੀ ਸਾਲ ਤੇ ਮਤਲਬ 350 ਨੂੰ ਹੋ ਗਿਆ ਸੀਗਾ, 375 ਨੂੰ ਵੀ ਹੋ ਗਿਆ ਸੀਗਾ।
375 ਨੂੰ ਵੀ ਹੋ ਗਿਆ?
ਹਾਂ, ਹੋ ਗਿਆ ਸੀਗਾ।
ਠੀਕ ਹੈ।
380 ਤੱਕ ਹੋ ਗਿਆ ਸੀਗਾ।
ਐਤਕੀ ਕੋਈ ਸੰਭਾਵਨਾ ਨਹੀਂ?
ਐਤਕੀ ਕੋਈ ਥੋੜਾ ਕੱਚਾ ਹੀ ਹੈ ਕੰਮ।
ਨਾਲ ਦੀ ਨਾਲ ਕੀ ਕੀ ਰੇਟ ਚੱਲੂ?
ਰੇਟ ਦਾ ਕੋਈ ਪਤਾ ਨਹੀਂ ਇਸ ਚੀਜ਼ ਦਾ ਵੀ, ਹੋ ਸਕਦਾ ਬਣ ਵੀ ਜਾਵੇ, ਨਾ ਵੀ ਬਣੇ।
ਅੱਛਾ।
ਹਾਂ, ਇਹ ਪੂਰਾ ਪੱਕਾ ਹੈ।
ਚਾਂਸ ਘੱਟ ਹੈ?
ਚਾਂਸ ਘੱਟ ਹੀ ਹੈ।
ਠੀਕ ਹੈ।
ਹਾਂ, 99% ਤੱਕ ਘੱਟ ਹੀ ਹੈ।
ਲਓ ਵੀ ਹਾਂ, ਲਓ ਵੀ ਮਿੱਤਰੋ, ਇਹ ਬਾਈ ਆਪਣੇ ਲੈ ਕੇ ਜਾਂਦਾ ਹੁੰਦਾ ਤੂੜੀ, ਅੱਗੇ ਵੀ ਵੀਡੀਓ ਪਾਈ ਸੀ।
101% ਦਾ ਕੋਈ ਹੋ ਸਕਦਾ ਹੈ।
ਆਹ ਕੰਧ ਡਿੱਗ ਪਈ ਸੀਗੀ, ਤਾਂ ਕਰਕੇ ਹੁਣ ਆਹ ਸਾਰੇ ਘੁੜਕੇ ਕਢਾ ਕੇ ਆ ਸਾਰੀ ਇਹਨੂੰ ਦੇ ਦੇਣੀ, ਲੈ ਜਾ। ਆਹ ਕੰਧ ਐ ਪੱਕੀ ਕੱਢ ਕੇ ਇੱਥੋਂ ਤਾਂ ਇੱਥੇ ਫਿਰ ਗੇਟ ਲਾ ਕੇ ਇਹਨੂੰ ਭਰ ਦਾਂਗੇ।
ਲੱਗਿਆ ਜਿਹੜਾ।
ਖਰਚਾ ਤਾਂ ਮੁੜੂਗਾ ਹੀ, ਉਵੇਂ ਗੱਲ ਕਰ।
ਮੁੜਨਾ ਹੈ।
ਹਾਂ।
ਤੇ ਬਾਕੀ ਵੇਖੋ ਕੀ ਬਣੇ, ਦੁਨੀਆਦਾਰੀ ਹੈ।
ਖਰਚਾ ਤਾਂ ਮੁੜੂਗਾ ਹੀ ਅਕਸਰ, ਐਤਕੀ ਉਂਝ ਉਹ
ਜਿਵੇਂ ਕੋਈ ਝੋਨਾ ਲਾਉਂਦੇ ਆ, ਝੋਨੇ ਤੇ ਗੰਢਾਂ ਬਣਦੀ ਹੈ, ਉਹ ਵੀ ਉਹਦੇ ਵੀ ਖਰਚਾ ਪੈਂਦਾ ਹੈ ਉਹਨਾਂ ਦਾ।
ਹਾਂ। ਹਾਂ ਹਾਂ।
ਉਹ ਵੀ ਕੰਮ ਲੈਂਦੀ ਹੈ ਗੰਢਾਂ ਹੀ।
ਸਹੀ।
ਤੂੜੀ ਕੰਮ ਲੈਣੀ ਹੈ।
ਸਹੀ ਗੱਲ ਹੈ।
ਤੂੜੀ ਆਪਦੀ ਥਾਂ ਤੇ ਗੰਢਾਂ ਵਾਲੀ ਝੋਨਾ ਆਪਦੀ ਥਾਂ।
ਨਹੀਂ, ਹੁਣ ਕਿੱਥੋਂ ਤੱਕ ਲੈ ਕੇ ਆਉਣਾ ਤੂੰ ਤੂੜੀ?
ਬਸ ਮੈਂ ਤੇ ਇੱਥੇ ਹੀ ਫਿਰਦਾ ਗੰਗਨ ਦੇ ਬਾਰ ਬਾਰ।
ਗੰਗਾ ਨਹਿਰ ਦੇ ਆਸੇ ਪਾਸੇ?
ਆਸੇ ਪਾਸੇ ਚੱਲਦਾ ਫਿਰ, ਗੰਗਨ ਦੇ ਵਿੱਚ ਹੀ ਵੜ ਜਾਂਦਾ।
ਤੇ ਉੱਥੇ ਕੀ ਰੇਟ ਆ, ਸਹੀ ਸੀ ਦੱਸੀਂ।
ਉੱਥੇ ਬਸ ਆਪਣੀ ਤੂੜੀ, ਆਹ ਤੂੜੀ ਅੰਦਰ ਦੀ ਜਾਣੀ ਹੈ ਮੇਰੀ, 370 ਨੂੰ ਜਾਵੇ, 400 ਨੂੰ ਵਿਕੇ।
ਅੱਛਾ।
ਹਾਂ।
400 ਤੱਕ ਜਾਊਗਾ?
400 ਤੋਂ 10-15 ਰੁਪਏ ਤਾਂ ਮੇਰੀ ਅਖੀਰੀ ਪਹੁੰਚ ਜਾਏਗਾ।
ਠੀਕ ਹੈ, ਠੀਕ ਹੈ।
ਹਾਂ, ਪਹਿਲਾਂ ਸੀਗੀ।
ਜਾਣੀ ਕਿ ਖਰਚਾ ਵਰਚਾ ਹੀ ਨਿਕਲਦਾ ਤੇਰਾ ਵੀ।
ਪਹਿਲਾਂ ਮਤਲਬ 100 ਰੁਪਏ ਪਹਿਲਾਂ ਵਿਕਦੀ ਸੀ, 480 90 ਨੂੰ ਵਿਕਦੀ, 500 ਨੂੰ ਲਾ ਕੇ ਐਤਕੀ ਖੜੀ।
ਅੱਛਾ, ਉੱਥੇ?
ਹਾਂ, 500 ਨੂੰ ਵਿਕਦੀ ਸੀ।
ਠੀਕ ਹੈ।
ਗੰਗਾ ਨਗਰ ਦੀ ਬੋਲੀ।
ਹੁਣ ਜਾਣੀ ਕਿ ਉਹ ਰੇਟ ਨਹੀਂ ਰਿਹਾ।
ਹੁਣ ਇਹ ਹੈ ਵੀ ਆ ਮੇਰੀ ਬੁਕਿੰਗ ਹੋਈ ਆ 450 ਦੀ, ਆਪਾਂ ਸਿੱਟ ਕੇ ਆਵਾਂਗੇ, ਵਿੱਚ ਕੋਠੇ ਦੇ ਵਿੱਚ ਪਾ ਕੇ ਆਵਾਂਗੇ।
ਸਹੀ ਗੱਲ ਹੈ।
ਮਿਹਨਤ ਹੈ।
ਉਹ ਤਾਂ ਤੇਰੀ ਗੱਲ ਠੀਕ ਆ, ਉਹ ਤਾਂ ਯਾਰ ਬਿਜ਼ਨਸ ਹੈ।
ਬਿਜ਼ਨਸ ਹੈ।
ਹਾਂ, ਹਾਂ।
ਦਿਹਾੜੀ ਅੱਜ ਕੱਲ੍ਹ ਸਾਰਾ ਖਰਚਾ ਮਹਿੰਗਾ ਹੋਇਆ ਪਿਆ।
ਉਹ ਤਾਂ ਸਾਰਾ ਕੁਛ ਹੀ ਆਈ ਹੈ। ਹਾਂ।
ਹਾਂ।
ਬਈ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੇ ਮਗਰਲੇ ਤੋਂ ਮਗਰਲੇ ਸਾਲ, ਇੱਕ ਸਾਲ ਬਾਹਲਾ ਨਜ਼ਾਰਾ ਆਇਆ ਸੀ।
ਉਸ ਤਾਂ ਬਦਾਮਾਂ ਦਾ ਭਾਅ ਤੂੜੀ ਹੋ ਗਈ।
ਹੈਂ?
ਬਦਾਮਾਂ ਦਾ ਭਾਅ।
ਹਾਂ, ਬਦਾਮਾਂ ਦੇ ਭਾਅ ਹੋ ਗਈ ਸੀ ਵੀ ਉਹ ਕੰਮ ਦੁਬਾਰਾ ਨਹੀਂ ਮੁੜਨਾ।
ਹਾਂ, ਉਹ ਨਹੀਂ ਮੁੜਨਾ।
ਤੇ ਆਪਦਾ ਚਲੋ ਜਿਹੜੇ ਨਵੀਆਂ ਮਸ਼ੀਨਾਂ ਲੈਣ ਦੀ ਸੋਚਦੇ ਪਏ ਨਾ, ਜਮਾਂ ਨਵੀਆਂ, ਉਹ ਮਾੜਾ ਜਿਹਾ ਬਾਈ ਧਿਆਨ ਲੈ ਲਿਓ, ਚੱਲਦੀ ਲੈ ਲਓ। ਮੈਂ ਤਾਂ ਕਹਿੰਦਾ ਜੇ ਤੁਸੀਂ ਚਾਅ ਪੂਰਾ ਕਰਨੇ ਆ, ਕਿਉਂਕਿ ਐਤਕੀ ਸਾਡੇ ਪਿੰਡ ਹੀ ਤਿੰਨ ਚਾਰ ਮਸ਼ੀਨਾਂ ਵਿਕ ਗਈਆਂ, ਆਂਢ ਗੁਆਂਢ ਪਿੰਡਾਂ 'ਚ ਵੀ ਵਿਕੀ ਜਾਂਦੀਆਂ। ਉਹਦਾ ਵਿਕਣ ਦਾ ਇਹੀ ਕਾਰਨ ਆ, ਜਿਵੇਂ ਹੁਣ ਸਾਡੇ ਕੋਲ ਤਾਂ ਅਸੀਂ ਤਾਂ ਚਲੋ ਮਸ਼ੀਨ ਆਪਦੀ ਸਾਰੀ ਬਣਾਉਣੀ ਬਣਾਉਣੀ ਆ, ਕੋਈ ਸ਼ੈੱਡ ਭਰ ਦਈਦਾ, ਕੋਈ ਨਾਲ ਦੀ ਨਾਲ ਇਹਨੂੰ ਚੁਕਾ ਦਈਦੀ ਆ। ਹੁਣ ਜਿਵੇਂ ਸਾਡੇ ਚਾਚੇ ਤਾਏ ਹੋ ਗਏ, ਉਹ ਵੀ ਇਹ ਗੱਲ ਕਹਿੰਦੇ ਜਿੱਥੇ ਅਸੀਂ 17 ਬਣਾਉਣੀ ਯਾਰ, ਉੱਥੇ 12 ਹੀ ਬਣਾਉਣੀ ਐ ਐਤਕੀ। ਤਾਂ ਕਰਕੇ ਵੀ ਰੇਟ ਘੱਟ ਰਹਿਣਾ ਤੇ ਆਪਦਾ ਸਾਰ ਲਾਂਗੇ, ਨਹੀਂ ਤੇ ਫਿਰ ਮੁੱਲ ਲੈ ਲਾਂਗੇ, ਕਿੱਡੀ ਗੱਲ ਹੈ। ਐਂ ਹੀ ਹੁੰਦਾ ਫਿਰ, ਤੂੰ ਇੱਧਰੋਂ ਭਰ ਭਰ ਉੱਧਰ ਸੱਟੀ ਜਾਈਂ। ਪਹਿਲੀ ਗੱਲ ਉਹ ਇੱਥੇ ਲੈ ਜਾਣਗੇ ਸਿੱਧਾ ਆ ਕੇ। ਹੈਂ? ਤੇ ਇਹੋ ਜਿਹਾ ਕੰਮ ਬਣਨਾ ਬਾਈ ਐਤਕੀ। ਨੰਬਰ ਬੋਲ ਦੇ ਯਾਰ ਆਪਦਾ।
ਨੰਬਰ ਹੈ ਆਪਣਾ, ਉਹੀ ਨੰਬਰ ਚੱਲਦਾ ਹੈ ਜਿਹੜਾ ਪਹਿਲਾਂ ਸੀਗਾ।
ਤੇ ਬੋਲ ਦੇ।
80546।
80546।
80952।
80952। ਆਹ ਬਾਈ ਦਾ ਨੰਬਰ ਹੈ।